ਹੈਲੋ ਫਰੈਂਡਸ, ਅੱਜ ਕਿਵੇਂ ਸਾਰੇ ਠੀਕ ਠਾਕ ਹੋਵੋਗੇ? ਅੱਜ ਅਸੀਂ ਕਾਫੀ ਟਾਈਮ ਬਾਅਦ ਫਿਰ ਤੋਂ ਬਲੌਗ ਬਣਾਉਣ ਜਾ ਰਹੇ ਹਾਂ। ਪਹਿਲਾਂ ਅਸੀਂ ਕਾਰ 'ਚ ਸਫ਼ਰ ਕੀਤਾ ਸੀ ਤੇ ਹੁਣ ਅਸੀਂ ਆ ਗਏ ਹਾਂ ਬੀਚ ਦੇ ਵਿੱਚ, ਤੇ ਤੁਸੀਂ ਦੇਖ ਰਹੇ ਹੋਵੋਗੇ, ਆ ਦੇਖੋ, ਅਸੀਂ ਬੀਚ ਬੋਟ ਦੇ ਵਿੱਚ ਬੈਠ ਕੇ ਜਾ ਹੀ ਜਾ ਰਹੇ ਹਾਂਗੇ, ਮਤਲਬ ਰਾਊਂਡ ਲਗਾ ਰਹੇ ਹਾਂ ਬੋਟ 'ਚ। ਤੁਹਾਨੂੰ ਉਹਦੇ ਵਿੱਚੋਂ ਬਾਕੀ ਬੋਟ ਵੀ ਦਿਖ ਰਹੀ ਹੋਣੀ, ਉਹ ਵੀ ਜਾ ਰਹੇ ਨੇਗੇ। ਦੇਖੋ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਕਾਫੀ ਇੰਟਰਸਟਿੰਗ ਹੋਣ ਵਾਲਾ ਹੈ। ਤੇ ਆਹ ਵਾਲੀ ਬੋਟ ਇਹ ਵੀ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਸਾਡੇ ਨਾਲ ਹੀ ਚੱਲੀ ਜਾ ਰਹੀ ਹੈ, ਕਦੇ ਪਿੱਛੇ ਹੋ ਜਾਂਦੀ ਹੈ, ਕਦੇ ਅੱਗੇ। ਤੇ ਤੁਸੀਂ ਇਸ ਦਾ ਵਾਟਰ ਦੇਖੋ, ਕਿੰਨੇ ਉਹ ਤਰ੍ਹਾਂ ਹਿੱਲ ਰਿਹਾ ਹੈਗਾ, ਯਾਨੀ ਕਿ ਮੂਵਮੈਂਟ ਹੋ ਰਹੀ ਹੈ ਇਸਦੀ। ਦੇਖੋ, ਇਹ ਅਸੀਂ ਬੀਚ 'ਤੇ ਗਏ ਤੇ ਉੱਥੇ ਮੈਨੇ ਕਾਫੀ ਸਾਰੀਆਂ ਉਸਦੇ ਕਿਨਾਰੇ ਬੈਠ ਕੇ ਕਾਫੀ ਸਾਰਾ ਬਣਾਇਆ ਸੀਗਾ।
ਇੱਕ ਮਿੰਟ, ਬੋਲ।
ਉਸ ਦੀਆਂ ਲਹਿਰਾਂ ਆ ਕੇ ਸਾਰਾ ਕੁਛ ਢਾਹ ਜਾਂਦੀਆਂ ਸੀ ਤੇ ਮੈਨੂੰ ਬੀਚ 'ਤੇ ਕਾਫੀ ਨਜ਼ਾਰਾ ਵੀ ਆ ਰਿਹਾ ਸੀ ਤੇ ਡਰ ਵੀ ਲੱਗ ਰਿਹਾ ਸੀ ਜਦੋਂ ਉਸਦੀਆਂ ਦੂਰ ਦੂਰ ਛੋਟੀ ਛੋਟੀਆਂ ਲਹਿਰਾਂ ਆਉਂਦੀਆਂ ਸੀ ਤੇ ਮਜ਼ਾ ਵੀ ਤੇ ਸੋਹਣੀਆਂ ਵੀ ਬਹੁਤ ਲੱਗ ਰਹੀਆਂ ਸੀ। ਤੇ ਆਹ ਦੇਖੋ, ਹੁਣ ਇੱਥੇ ਆਹ ਟਾਇਰ ਦੇ ਵਿੱਚ ਘੁੰਮ ਰਹੇ ਨੇਗੇ ਵੀਲਸ। ਦੇਖੋ, ਆਹ ਵਿੱਚ ਇਹਦੇ ਲੈਂਪ ਤੇ ਉਹ ਬੈਠੇ ਨੇਗੇ,
ਲਿਆ ਦੇਣਗੇ ਪਾਪਾ ਡੱਕਾ। ਮੰਮੀ, ਇਹਨੂੰ ਮੁੱਕੀ ਲਾ ਉਹ ਕਰ ਦੇ ਮੁੱਕੀ।
ਸਪੈਰੋਸ ਬੈਠੀਆਂ ਨੇ। ਤੇ ਇਹਦੇ ਅੰਦਰ ਥੋੜੀ ਜਿਹੀ ਗ੍ਰੀਨੈਂਸ ਵੀ ਹੈ।
ਖਾਏਗਾ ਕਿੱਲਾ?
ਦੇਖੋ ਤੁਸੀਂ, ਇਹ ਅਸੀਂ ਉਸਦੇ ਉਹਦੇ ਨਾਲ ਹੀ ਲੱਗ ਰਹੇ ਹਾਂ, ਥੋੜੀ ਜਿਹੀ ਦੂਰੀ ਤੇ ਆਪਾਂ ਉਸਦੀ, ਆਪਾਂ ਉਤਰਨ ਵਾਲੇ ਸੀਗੇ ਉੱਥੇ।
ਹਾਂ ਜਾਂ ਨਾ? ਡੱਕੇ ਦੇ ਇਹਨਾਂ ਨੂੰ।
ਦੇਖੋ, ਐ ਨਹੀਂ ਪਤਾ ਹਾਲੇ ਅਸੀਂ ਕਿੰਨਾ ਕੁ ਟਾਈਮ ਇਸ ਦੇ ਵਿੱਚ ਹੋਰ ਘੁੰਮ ਫਿਰ ਸਕਦੇ ਆ। ਤੇ ਤੁਸੀਂ ਦੇਖਿਓ, ਦੇਖੋ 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 ਇਹਦੀਆਂ ਲਹਿਰਾਂ। ਹੁਣ ਤਾਂ ਇਹ ਸ਼ਾਂਤ ਹੋ ਗਿਆ, ਪਹਿਲਾਂ ਇਸ ਦੀ ਕਾਫੀ ਵੱਡੀ ਲਹਿਰਾਂ ਆਉਂਦੀਆਂ ਸੀ, ਵਿੱਚ ਵਿੱਚ ਛੋਟੀਆਂ, ਵਿੱਚ ਵਿੱਚ ਵੱਡੀਆਂ। ਤੇ ਆਈਂ ਅਸੀਂ ਕਾਫੀ ਇੰਜੋਏ ਵੀ ਕੀਤਾ ਸੀ ਇਸ 'ਤੇ। ਤੇ ਬਾਹਰ ਬੈਠ ਕੇ ਅਸੀਂ ਆਪਣੇ ਨੇਮ ਵੀ ਲਿਖੇ ਸੀ ਮੈਨੇ ਤੇ ਮੇਰੇ ਬ੍ਰਦਰ ਨੇ। ਉਹ ਸਾਰੀਆਂ ਲਹਿਰਾਂ ਆ ਕੇ ਉਸਨੂੰ ਢਾਹ ਜਾਂਦੀਆਂ ਸੀ। ਤੇ ਆ ਦੇਖੋ, ਫੇਰ ਤੋਂ ਅਸੀਂ ਉਸਦੇ ਦੂਸਰੇ ਕਿਨਾਰੇ ਆ ਗਏ ਆ। ਦੇਖੋ, ਦੂਜੇ ਪਾਸੇ ਵੀ ਇਸ ਤਰ੍ਹਾਂ ਹੀ ਬਿਲਕੁਲ ਸੇਮ ਹੀ ਹੈ। ਦੇਖੋ, ਹੁਣ ਅਸੀਂ ਬੀਚ ਤੋਂ ਬਾਹਰ ਆ ਕੇ
ਕੀ ਕਹਿੰਦਾ?
ਪਾਰਕ।
ਪਾਰਕ ਦੇ ਵਿੱਚ ਆ ਗਏ ਆ। ਇੱਥੇ ਵੀ ਅਸੀਂ ਕਾਫੀ ਇੰਜੋਏ ਕਰਿਆ ਸੀ। ਤੇ ਦੇਖੋ, ਪਾਰਕ ਦੇ ਵਿੱਚ ਵੀ ਕਾਫੀ ਗ੍ਰੀਨੈਂਸ ਹੈ।
ਹਾਂ, ਤੇ ਗੋਦੀ ਤਾਂ ਪਈ।
ਇੱਥੋਂ ਦੇ ਆਹ ਵਾਲੇ ਪਾਰਕ ਦੇ ਨੇ ਜੋ ਕਿ ਟਰੀਜ਼ ਨੇ, ਉਹ ਆਪਾਂ ਨੂੰ ਬਿਲਕੁਲ ਨਾਰਮਲ ਲੱਗਦੇ ਨੇ।
ਲਿਫਟਿੰਗ।
ਤੇ ਆਹ ਦੇਖੋ ਕਿੰਨੀ ਵਧੀਆ
ਲਿਫਟਿੰਗ।
ਹੈਂ ਜੀ।
ਤਰੀਕੇ ਨਾਲ ਇਹ ਜਾ ਰਹੇ ਨੇ, ਲਿਫਟਿੰਗ,
ਲਿਫਟਿੰਗ ਹੈ।
ਹੈਲੋ ਹੈਲੋ, ਹਾਂਜੀ।
ਫਲਾਈ ਲਿਫਟਿੰਗ ਕਰੀ ਜਾ ਰਹੇ ਨੇ। ਇਹਨਾਂ ਨੂੰ ਉੱਪਰੋਂ ਨੀਚੇ ਦਾ ਨਜ਼ਾਰਾ ਕਾਫੀ ਵਧੀਆ ਨਜ਼ਰ ਆ ਰਿਹਾ ਹੈ।
ਬਸ ਆ ਕੇ ਪੈ ਗਈ ਸੀ ਬਸ ਹੁਣ
ਤੇ ਅਸੀਂ ਵੀ ਇਸ ਦੇ ਵਿੱਚ ਗਏ ਆ, ਅਸੀਂ ਵੀ ਉਸ ਦੇ ਵਿੱਚ ਬੈਠ ਕੇ ਆਹ ਬਲੌਗ ਸ਼ੂਟ ਕੀਤਾ ਤੇ ਤੁਹਾਨੂੰ ਵੀ ਅਸੀਂ ਨੀਚੇ ਦਾ ਸੀਨ ਦਿਖਾ ਰਹੇ ਹਾਂ ਹੁਣ।
ਤੁਸੀਂ ਕਦੋਂ ਕੁ ਲੁਧਿਆਣੇ? ਸਾਡੇ ਤੋਂ ਬਾਅਦ ਆਏ ਹੋ?
ਦੇਖੋ, ਇਸ ਦੇ ਆ ਪਾਰਕ ਦੇ ਵਿੱਚ ਨੇ ਜੋ ਕਿ ਟਰੀਜ਼, ਉਹ ਆਪਾਂ ਨੂੰ ਬਿਲਕੁਲ ਆਪਣੇ ਇੰਡੀਆ ਦੀ ਤਰ੍ਹਾਂ ਹੀ ਲੱਗਦੇ ਨੇ।
ਅੱਛਾ ਅੱਛਾ।
ਤੇ ਜਦੋਂ ਆਪਾਂ ਬਾਹਰ ਜਾਵਾਂਗੇ, ਆਪਾਂ ਨੂੰ ਉਦੋਂ ਹੀ ਥੋੜ੍ਹੇ ਜਿਹੇ ਉਸਦੇ ਕੈਨੇਡਾ ਦੇ ਟਰੀਜ਼ ਲੱਗਦੇ ਨੇ ਆਪਾਂ ਨੂੰ।
ਵਧੀਆ ਰਹਿ ਗਈ ਸਾਡੀ ਕੱਲ ਨੂੰ ਮੀਟਿੰਗ ਆ, ਕੱਲ ਨੂੰ ਫਿਰ ਸਾਡੀ ਘੁਮਾ ਸਾਡੀ ਘੁਮਾ ਘੁਮਾ।
ਦੇਖੋ, ਮਜ਼ਾ ਸਾਨੂੰ ਬਹੁਤ ਆਇਆ ਸੀ। ਵਿੱਚ ਵਿੱਚ ਅਸੀਂ ਨੀਚੇ ਆ ਜਾਂਦੇ ਹਾਂ, ਵਿੱਚ ਵਿੱਚ ਉੱਪਰ, ਵਿੱਚ ਵਿੱਚ ਨੀਚੇ, ਆਈਂ ਹੋਈ ਗਿਆ ਸੀ।
ਮੈਡਮ।
ਮੈਨੂੰ ਤਾਂ ਇੱਕ ਵਾਰ ਕਾਫੀ ਡਰ ਲੱਗਿਆ ਸੀ ਤੇ ਮੇਰੇ ਭਾਈ ਤਾਂ ਮੌਜਾਂ ਨਾਲ ਖੇਡੀ ਜਾ ਰਿਹਾ ਸੀ ਉਸ 'ਤੇ। ਤੇ ਪਾਪਾ ਨੇ ਸਾਡੇ ਨੇ ਬਲੌਗ ਸ਼ੂਟ ਕਰਿਆ ਤੇ ਮੈਨੂੰ ਵੀ ਥੋੜ੍ਹਾ ਜਿਹਾ ਟਾਈਮ ਡਰ ਲੱਗਿਆ। ਤੇ ਹੁਣ ਅਸੀਂ ਚੱਲ ਰਹੇ ਆਂਗੇ। ਦੇਖੋ, ਇੱਥੇ ਤੁਹਾਨੂੰ ਪਾਰਕ ਦੇ ਵਿੱਚ ਆਪਾਂ ਜਾ ਰਹੇ ਹਾਂ ਤੇ ਤੁਹਾਨੂੰ ਇੱਥੇ ਦੇ ਜੋ ਕਿ ਟਰੀਜ਼ ਨੇ, ਇੱਥੋਂ ਦੇ ਟਰੀ ਬਿਲਕੁਲ ਇੰਡੀਆ ਦੀ ਤਰ੍ਹਾਂ ਹੀ ਟਰੀਜ਼ ਨੇ।
ਪਾਰਕ
ਦੇਖੋ, ਉਹ ਕੈਨੇਡਾ ਦੇ ਫਲੈਗਸ ਨੇ। ਦੇਖੋ, ਤੇ ਆਹ ਟਰੀਜ਼ ਜਦੋਂ ਆਪਾਂ ਸੜਕ ਤੇ ਜਾਵਾਂਗੇ ਨਾ, ਯਾਨੀ ਕਿ ਮੇਨ ਰੋਡ ਤੇ ਜਾਵਾਂਗੇ, ਆਪਾਂ ਨੂੰ ਉੱਥੇ ਹੀ ਆਪਾਂ ਨੂੰ ਕੈਨੇਡਾ ਦੇ ਥੋੜ੍ਹੇ ਮੋਟੇ ਟਰੀਜ਼ ਨਜ਼ਰ ਆਉਣਗੇ। ਤੇ ਸਾਨੂੰ ਉੱਥੇ ਜਦੋਂ ਅਸੀਂ ਸੜਕ ਤੇ ਸੀ ਨਾ, ਆਪਾਂ ਮੇਨ ਰੋਡ ਤੇ ਸੀ, ਸਾਨੂੰ ਉੱਥੇ ਕਾਫੀ ਸਾਰੇ ਸਪੈਰੋਜ਼ ਮਿਲੀਆਂ ਸੀ। ਆਹ ਦੇਖੋ, ਇਸ ਤੇ ਪਾਰਕ 'ਚ ਦੇਖੋ ਸਵਿੰਗਸ, ਕਿੰਨੇ ਬੱਚੇ ਕਿੰਨੇ ਇੰਜੋਏ ਕਰ ਰਹੇ ਨੇ।
ਪਾਰਕ 'ਚ ਨੇ ਇਹ ਝੂਲੇ ਵਗੈਰਾ।
ਅਸੀਂ ਵੀ ਇਸ 'ਤੇ ਇੰਜੋਏ ਕਰਿਆ ਸੀ।
ਲੇਕ ਬਣੀ ਹੋਈ ਹੈ ਪਾਰਕ 'ਚ।
ਲੇਕ ਪਾਰਕ ਦੇ ਵਿੱਚ ਹੀ ਬਣੀ ਹੋਈ ਹੈ ਸ਼ਾਇਦ, ਅਸੀਂ ਇਹਦੇ ਵਿੱਚ ਹੀ ਗਏ ਸੀ।
ਡੱਕ।
ਡਕਸ ਵੀ ਨੇ ਇਹਦੇ ਵਿੱਚ। ਤੇ ਉਹ ਉਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਨਜ਼ਾਰਾ ਆ ਰਿਹਾ ਆਪਾਂ ਨੂੰ। ਤੇ ਇਹਦੇ ਜੋ ਕਿ ਟਰੀਜ਼ ਨੇ ਨਾ, ਬਿਲਕੁਲ ਇੰਡੀਆ ਤਰ੍ਹਾਂ ਲੱਗਦੇ ਨੇ, ਸਿਰਫ ਆਹ ਵਾਲਾ ਟਰੀ ਹੈ ਜੋ ਕਿ ਕੈਨੇਡਾ ਦੀ ਤਰ੍ਹਾਂ ਲੱਗਦਾ। ਮੈਨੂੰ ਤਾਂ ਆਹ ਵੀ ਅਸ਼ੋਕਾ ਟਰੀ ਦੀ ਤਰ੍ਹਾਂ ਹੀ ਲੱਗ ਰਿਹਾ ਸੀਗਾ।
ਨਾ, ਬਹੁਤ ਸੋਹਣੇ ਟਰੀਜ਼ ਨੇ।
ਬਹੁਤ ਸੋਹਣੇ ਟਰੀਜ਼ ਨੇ। ਤੇ ਹੁਣ ਅਸੀਂ ਆ ਗਏ ਆ
ਪਾਰਕ 'ਚ ਹੀ ਹੈ, ਪਾਰਕ ਬਹੁਤ ਵੱਡਾ ਹੈ।
ਪਾਰਕ। ਪਾਰਕ ਬਹੁਤ ਵੱਡਾ ਇਸ ਦਾ ਪਾਰਕ ਹੈ। ਤੁਸੀਂ ਵੀ ਜਦੋਂ ਕੈਨੇਡਾ ਆਓ, ਆਹ ਪਾਰਕ ਦੇ ਵਿੱਚ ਜ਼ਰੂਰ ਆ ਕੇ ਜਾਇਓ। ਇਹ ਪਾਰਕ ਕਾਫੀ ਵੱਡਾ ਤੇ ਆਪਾਂ ਇੰਜੋਏ ਵੀ ਬਹੁਤ ਜ਼ਿਆਦਾ ਤੇ ਕਾਫੀ ਟਾਈਮ ਕਰ ਸਕਦੇ ਆ। ਇਸ ਦੇ ਵਿੱਚ ਬੋਟਸ ਨੇ, ਸਵਿੰਗਸ ਨੇ, ਕਾਫੀ ਕੁਝ ਹੈ ਆਪਾਂ ਦੇਖਣ ਦੇ ਲਈ। ਤੁਸੀਂ ਵੀ ਦੇਖੋਗੇ।
ਹਰਿਆ ਭਰਿਆ ਬਹੁਤ ਹੈਗਾ।
ਆ ਇਹਦਾ ਇੱਥੇ ਕੈਨੇਡਾ 'ਚ ਜੋ ਕੀ ਹੈ, ਸਾਫ ਸਫਾਈ ਕਾਫੀ ਰਹਿੰਦੀ ਹੈ, ਇਸ ਕਰਕੇ ਆਪਾਂ ਨੂੰ ਇੱਥੋਂ ਦਾ ਵਾਤਾਵਰਨ ਜੋ ਕਿ ਕਾਫੀ ਸੇਫ ਹੈ, ਇਨਵਾਇਰਮੈਂਟ ਕਾਫੀ ਸੇਫ ਹੈ।
ਇਨਵਾਇਰਮੈਂਟ।
ਤੇ ਆਪਾਂ ਨੂੰ ਇੰਡੀਆ 'ਚ ਵੀ ਵੱਧ ਤੋਂ ਵੱਧ ਟਰੀਜ਼ ਲਗਾਉਣੇ ਚਾਹੀਦੇ ਨੇ। ਇੱਥੇ ਤਾਂ ਲੋਕ ਲਗਾ ਹੀ ਲੈਂਦੇ ਨੇ, ਤੇ ਜਿਨ੍ਹਾਂ ਨੇ ਨਿਊ ਹੋਮਸ ਲੈਣੇ, ਯਾਨੀ ਕਿ ਨਿਊ ਘਰ ਲੈਣੇ, ਉਹ ਉਹਨਾਂ ਦਾ ਆਪਣੇ ਘਰ ਦੇ ਬਾਹਰ ਲਗਾ ਰਹੇ ਨੇ। ਤੇ ਆਪਾਂ ਨੂੰ ਵੀ ਇੰਡੀਆ 'ਚ ਲਗਾਉਣੇ ਚਾਹੀਦੇ ਨੇ।
ਪਾਰਕ ਪਾਰਕ ਆ ਉੱਥੇ।
ਦੇਖੋ ਪਾਰਕ 'ਚ ਦੇਖੋ
ਕਿੰਨਾ ਸੋਹਣਾ ਬਣਿਆ ਹੋਇਆ।
ਕਿੰਨਾ ਸੋਹਣਾ ਬੜਾ, ਮੇਰਾ ਤਾਂ ਜੀ ਨਹੀਂ ਕਰ ਰਿਹਾ ਸੀ ਇਸ ਤੋਂ ਬਾਹਰ ਜਾਣ ਦਾ। ਤੇ ਹੁਣ ਅਸੀਂ ਆ ਗਏ ਹਾਂ ਬੀਚ ਤੇ।
ਲਹਿਰਾਂ ਆ ਗਈਆਂ।
ਲਹਿਰਾਂ ਆ ਰਹੀਆਂ ਨੇ, ਦੇਖੋ।
ਦੇਖੋ। ਦੇਖੋ, ਬਹੁਤ ਇੰਜੋਏ ਕੀਤਾ ਸੀ ਅਸੀਂ ਇੱਥੇ ਬੀਚ ਤੇ।
ਬਹੁਤ ਇੰਜੋਏ ਕੀਤਾ ਅਸੀਂ ਇੱਥੇ।
ਤੇ ਤੁਸੀਂ ਧਿਆਨ ਨਾਲ ਦੇਖੋ ਜ਼ਰੂਰ। ਤੇ ਦੇਖੋ, ਉਹ ਉਹਦੇ ਵਿੱਚ ਉਹ ਮੈਨੂੰ ਲੱਗਦਾ ਉਹੀ ਟਾਇਰ ਜਿਹਾ ਵਾਲਾ ਸੀਗਾ।
ਨਾ, ਉਹ ਨਹੀਂ ਹੈਗਾ, ਹੋਰ ਆ ਬੀਚ।
ਇਹ ਹੋਰ ਬੀਚ ਆ ਗਿਆ ਸੀ, ਉਹ ਵੀ ਉਹ ਨਹੀਂ ਸੀ ਪਹਿਲਾਂ ਉਸ ਤੇ। ਦੇਖੋ, ਇੱਥੇ ਗਾਣਾ ਵੀ ਸ਼ੂਟ ਹੋਇਆ ਹੋਇਆ ਇੱਕ ਅੱਧਾ।
ਇੱਥੇ ਗਾਣਾ ਵੀ ਸ਼ੂਟ ਹੋਇਆ ਹੋਇਆ ਹੈਗਾ ਇੱਥੇ।
ਤੇ ਆਹ ਬੀਚ ਮੈਨੂੰ ਆਹ ਬੀਚ ਉਸ ਬੀਚ ਤੋਂ ਮਜ਼ੇਦਾਰ ਲੱਗਿਆ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇਹਦੀਆਂ ਲਹਿਰਾਂ ਪਹਿਲਾਂ ਛੋਟੀਆਂ, ਪਹਿਲਾਂ ਕਾਫੀ ਵੱਡੀਆਂ ਆਈਆਂ ਸੀ, ਉਹ ਅਸੀਂ ਸ਼ੂਟ ਨਹੀਂ ਕਰ ਪਾਏ, ਤੇ ਹੁਣ ਅਸੀਂ ਛੋਟੀਆਂ ਹੀ ਸ਼ੂਟ ਕਰੀ ਜਾ ਰਹੇ ਹਾਂ। ਦੇਖੋ, ਵਲੌਗ ਨੂੰ ਐਂਡ ਤੱਕ ਪਲੀਜ਼ ਦੇਖਿਓ, ਤੁਹਾਨੂੰ ਕਾਫੀ ਮਜ਼ਾ ਆਊਗਾ। ਦੇਖੋ, ਇੱਥੇ ਫਲੈਗ ਲੱਗ ਰਿਹਾ, ਪਤਾ ਨਹੀਂ ਕਿਹੜੇ ਦੇਸ਼ ਦਾ, ਮੈਨੂੰ ਪਤਾ ਨਹੀਂ ਸੀ। ਦੇਖੋ, ਆ ਸਾਈਡ ਤੇ ਇੱਕ ਬੋਟ।